ਲੱਤ ਚੱਕ ਗਏ, ਸਾਡੀ ਤਾਂ ਸ਼ਰੀਕੇ 'ਚ ਨੱਕ ਵੱਢੀ ਗਈ। ਅਸੀਂ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ?
ਕੀ ਹੋ ਗਿਆ ਤਾਇਆ ਜੀ? ਕੀ ਰੌਲਾ ਪਾਈ ਬੈਠੇ?
ਉਹ ਹੋਣਾ ਕੀ ਆ ਯਾਰ, ਮੁੰਡੇ ਵਾਲੇ ਜ਼ਬਾਨ ਕਰਕੇ ਮੁੱਕਰ ਗਏ।
ਵਿਚੋਲੇ, ਉਹਨਾਂ ਦੀ ਮੰਗ ਦੱਸ ਕੀ ਐ?
ਮੰਗ ਮੁੰਗ ਤਾਂ ਪੁੱਛੋ ਨਾ ਜੀ, ਉਹ ਤਾਂ ਮੇਰੇ ਸਾਲੇ ਟੁੱਟੇ ਛੱਤਰ ਵਾਂਗੂ ਗਾਹੀਂ ਗਾਹਾਂ ਵਧੀ ਜਾਂਦੇ ਨੇ।
ਕੀ ਹੋਇਆ ਜੇ ਮੁੰਡੇ ਨੂੰ 15 ਕਿੱਲੇ ਆਉਂਦੇ ਨੇ? ਸਾਡੀ ਵੀ ਕੁੜੀ ਸੋਹਣੀ ਸੁਨੱਖੀ ਐ, ਪੜ੍ਹੀ ਲਿਖੀ ਐ। ਅਸੀਂ ਤਾਂ ਉਹ ਵੀ ਦਿਲ ਤੇ ਪੱਥਰ ਧਰੀ ਬੈਠੇ ਆ। ਤੂੰ ਤਾਂ ਕਹਿੰਦਾ ਸੀ ਮੁੰਡਾ ਗੂੰਗਾ ਏ, ਬੋਲ ਨਹੀਂ ਸਕਦਾ।
ਉਹ ਸੋਨੂੰ ਤਾਂ ਭਾਈ ਵਧੀਆ ਹੈ, ਜੇ ਗੂੰਗਾ ਹੈ, ਐਂ ਥੋੜਾ ਮੇਰਾ ਸਾਲਾ ਕੁੜੀ ਮੂਹਰੇ ਬੋਲ ਪੂ।
ਜੇ ਗੂੰਗਾ, ਹੱਥ ਪੈਰ ਤਾਂ ਚੱਲਦੇ ਹੋਣਗੇ, ਇਹ ਨਾ ਹੋਵੇ ਕੁੜੀ ਨੂੰ ਕੁੱਟ ਦਿਆ ਕਰੇ।
ਐਂ ਕਿਵੇਂ ਕੁੱਟ ਦੂ? ਕੀ ਹੋ ਗਿਆ ਜੇ ਕੁੜੀ ਵਾਲੇ ਆ? ਅਸੀਂ ਵੀ ਬੈਲੀਆਂ ਦੇ ਲਾਣੇ ਚੋਂ ਆ, ਮਾਰ ਮਾਰ ਡਾਂਗਾਂ ਪੁੜੇ ਲਾਲ ਕਰ ਦਿਆਂਗੇ।
ਵਿਚੋਲੇ, ਉਹਨਾਂ ਦੀ ਮੰਗ ਦੱਸ ਕੀ ਐ?
ਉਹ ਪਤਾ ਨਹੀਂ ਜੀ ਮੈਨੂੰ ਤਾਂ, ਵਰਕਨੇ ਤੇ ਲਿਖਿਆ ਹੋਇਆ ਹੈਗਾ, ਆਹ ਪਿਆ ਹੈਗਾ, ਆਹ ਲਿਖ ਕੇ ਭੇਜਿਆ ਜੀ ਉਹਨਾਂ ਨੇ, ਆਹ ਪੜ੍ਹ ਕੇ ਦੇਖ ਲਓ।
ਉਹ ਸਾਨੂੰ ਤਾਂ ਇੱਲ ਤੋਂ ਕੁੱਕੜ ਨਹੀਂ ਆਉਂਦਾ, ਆਪ ਹੀ ਪੜ੍ਹ ਕੇ ਸੁਣਾ ਦੇ।
ਆਪ ਹੀ ਦੱਸਾਂ ਮੈਂ?
ਹਾਂ।
ਲਓ ਜੀ ਸੁਣੋ ਫਿਰ, 1 ਨੰਬਰ ਤੇ ਸ਼ਰਤ। ਪਹਿਲਾਂ ਤਾਂ ਕਹਿੰਦੇ ਵੀ ਚੱਲਦਾ ਸੀਗਾ 1 ਕਿੱਲੇ ਮਗਰ 1 ਲੱਖ ਰੁਪਈਆ ਜੀ। ਹੁਣ ਇਹ ਕਹਿੰਦੇ ਵੀ ਅਸੀਂ ਲਵਾਂਗੇ 1.5 ਲੱਖ। ਤੇ ਬਾਕੀ ਜਿਹੜੇ ਨੋਟ ਦਿਓਗੇ ਜੀ, 100 ਦਾ ਤੇ 200 ਦਾ ਨਾ ਹੋਵੇ ਕੋਈ ਵੀ ਵਿੱਚ, 5-500 ਦੇ ਹੋਣ।
ਹੋਰ ਬੋਲ।
ਖੜ ਜਾ, ਇੱਧਰ ਵਰਕਨੇ ਤੇ ਹੈ, ਬੋਲਦਾ। ਨੰਬਰ 2 ਤੇ ਹੈ ਜੀ, ਪੈਲਸ 5 ਕਿੱਲਿਆਂ 'ਚ ਹੋਣਾ ਚਾਹੀਦਾ ਹੈ।
ਪੈਲਸ 5 ਕਿੱਲਿਆਂ 'ਚ ਕਿਉਂ?
ਉਹ ਭਾਈ ਅਮੀਰਾਂ ਦੇ ਚੋਚਲੇ ਹੁੰਦੇ ਨੇ, ਫਿਰ ਟੱਟੀ ਖੁੱਲ੍ਹ ਕੇ ਆ ਜਾਂਦੀ ਹੈ।
ਚੱਲ ਗਾਹਾਂ ਬੋਲ ਵਿਚੋਲਿਆ।
ਬੋਲਦਾ ਜੀ। ਨੰਬਰ 3 ਤੇ ਹੈ ਜੀ, 9 ਵਜੇ ਤੋਂ ਲੈ ਕੇ 5 ਵਜੇ ਤੱਕ ਦਾਰੂ ਚੱਲਣੀ ਚਾਹੀਦੀ ਹੈ ਪੈਲਸ 'ਚ।
ਉਹ 9 ਵਜੇ ਦੀ ਕੀ ਗੱਲ ਕਰਦਾ ਵਿਚੋਲਿਆ, ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਚਲਾ ਦਈਏ। ਜਿੱਥੇ ਇੱਕ ਢੋਲ ਕੱਢਣਾ, ਦੋ ਢੋਲ ਕੱਢ ਦਾਂਗੇ।
ਇਹ ਗੱਲ ਗਲਤ। ਉਹਨਾਂ ਨੇ ਭਾਈ ਆਹ ਲਿਖੀ ਹੈਗੀ, ਕੀ ਆਹ ਬਲੈਕ ਡੌਗ।
ਇਹ ਕਿੰਨੇ ਦੀ ਐ?
ਇਹ ਤਾਂ ਮੇਰੇ ਹਿਸਾਬ ਨਾਲ ਮਸਾਂ 2000 ਦੀ ਹੋਊਗੀ। ਹੁਣ ਆ ਜਾਓ ਨੰਬਰ 4 ਤੇ, ਪ੍ਰਾਹੁਣੇ ਨੂੰ ਸਾਂਪ ਤੇ ਭੈਣ ਨੂੰ ਕਾਂਟੇ, ਮਾਂ ਨੂੰ ਬਾਲੀਆਂ, ਪਿਓ ਨੂੰ ਸਾਂਪ, ਤੇ ਜਿਹੜਾ ਮੁੰਡੇ ਦਾ ਭਾਈ ਹੈਗਾ ਉਹਨੂੰ ਵੀ ਸਾਂਪ, ਭਰਜਾਈ ਨੂੰ ਕਾਂਟੇ ਤੇ ਲਾਗੀ ਨੂੰ ਸਾਂਪ।
ਆ ਲਾਗੀ ਨੂੰ ਸਾਂਪ ਤਾਂ ਮੈਂ ਪਹਿਲੀ ਵਾਰ ਸੁਣੀ ਐ।
ਕਿਉਂ, ਲਾਗੀ ਕੀ ਬੰਦਾ ਨਹੀਂ? ਉਧਰਲੇ ਇਲਾਕੇ 'ਚ ਰਿਵਾਜ ਚੱਲਦਾ ਹੈ। ਇਹ ਪਾ ਦਿਓ ਤੁਸੀਂ ਬਸ ਮਸਾਂ 1.5-1.5 ਤੋਲੇ ਦੀਆਂ ਪਾ ਦਿਓ।
ਹੁਣ ਤੂੰ ਵੀ ਦੱਸ ਦੇ।
ਦੇਖੋ ਭਾਈ, ਮਹਿੰਗਾਈ ਦਾ ਜ਼ਮਾਨਾ ਹੈਗਾ, ਘੱਟੋ ਘੱਟ ਮੈਂ 3.5 ਤੋਲਿਆਂ ਦੀ ਸਾਂਪ ਜਾਂ ਫਿਰ ਮੈਨੂੰ ਤੁਸੀਂ ਕਰਾ ਦਿਓ ਚੈਨ।
ਉਹ ਚੱਲ ਕੋਈ ਨਾ, ਜਿੱਥੇ 2 ਕਿੱਲੇ ਗੱਡੀ ਚਾੜ੍ਹੇ ਨੇ, ਉੱਥੇ ਦੋ ਹੋਰ ਚਾੜ੍ਹ ਦਿਆਂਗੇ।
ਇੱਕ ਗੱਲ ਹੋਰ ਹੈਗੀ, ਇਹ ਨਾ ਹੋਵੇ ਤੁਸੀਂ ਮੈਨੂੰ ਉੱਥੇ ਲਿਆ ਕੇ ਪਿੱਤਲ ਮੇਰੇ ਠੋਕ ਦੋ ਅੰਗੂਠਿਆਂ 'ਚ, ਐ ਚੈਨ ਚੂ ਚੂਨ ਚ ਪਵਾ ਦੋ। ਮੈਂ ਭਾਈ ਚੈੱਕ ਕਰਾਉਂ ਧੂਰੀ ਸੁਨਿਆਰੇ ਤੋਂ, 24 ਕੈਰਟ ਹੋਣਾ ਚਾਹੀਦਾ ਮੈਨੂੰ ਸੋਨਾ ਪਿਓਰ।